ਤੇ ਮਲੋਟ ਰੋਡ ਤੇ ਇੱਕ ਇਹ ਬਹੁਤ ਵੱਡੀ ਜਗ੍ਹਾ ਬਣਾਈ ਗਈ ਹੈ। ਇੱਕ ਜਿਵੇਂ ਕਲੋਨੀਆਂ ਕੱਟਦੇ ਹੁੰਦੇ ਆ, ਉਸੇ ਤਰ੍ਹਾਂ ਇੱਕ ਕਲੋਨੀ ਦੀ ਤਰ੍ਹਾਂ ਕਲੋਨੀ ਕੱਟੀ ਗਈ ਹੈ ਇਹ। ਪਰ ਇਹ ਕਲੋਨੀ ਕੱਟੀ ਗਈ ਹੈ, ਬਠਿੰਡਾ ਦੇ ਜਿੰਨੇ ਵੀ ਕਾਰ ਬਾਜ਼ਾਰ ਹੈ, ਇੱਕ ਬਿਜ਼ਨਸ ਪਾਰਕ ਬਣਾਇਆ ਗਿਆ ਇਹ। ਬਠਿੰਡਾ ਦੇ ਜਿੰਨੇ ਵੀ ਕਾਰ ਬਾਜ਼ਾਰ ਹੈਗੇ ਆ, ਉਹ ਇਸ ਜਗ੍ਹਾ ਦੇ ਵਿੱਚ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਇਹ, ਚੌੜੀਆਂ ਸੜਕਾਂ ਨੇ ਤੇ ਬਹੁਤ ਇੱਕ ਵੱਡੇ ਏਰੀਏ ਦੇ ਵਿੱਚ ਬਣਾਇਆ ਗਿਆ ਇਹ। ਜਿੰਨੇ ਵੀ ਬਠਿੰਡਾ ਦੇ ਕਾਰ ਬਾਜ਼ਾਰ ਨੇਗੇ, ਉਹ ਇਸ ਜਗ੍ਹਾ ਤੇ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਤੇ ਜਾਣਗੇ। ਇਹਦੇ ਬਹੁਤ ਸਾਰੇ ਫਾਇਦੇ ਆ। ਜਿਹੜੇ ਜਿਹਨੇ ਇਹ ਡਿਵੈਲਪ ਕੀਤਾ ਇਹ ਏਰੀਆ, ਉਹ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਜਿਹੜੇ ਕਾਰ ਬਾਜ਼ਾਰ ਦੇ ਹੋਰ ਪ੍ਰਧਾਨ ਨੇ, ਉਹ ਵੀ ਇੱਥੇ ਹੈਗੇ ਆ ਤੇ ਆਪਾਂ ਕਰਦੇ ਹਾਂ ਗੱਲ ਇਹਨਾਂ ਨਾਲ।
ਕੀ ਹਾਲ ਆ ਭਾਈ ਸਾਹਿਬ? ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ, ਜਿਹੜਾ ਤੁਸੀਂ ਆ ਇੱਕ ਸੋਹਣਾ ਕੰਮ ਕੀਤਾ।
Thank you, thank you, thank you, thank you, thank you ਜੀ, thank you.
ਤੇ ਸਰ ਇਹ ਅ, ਅ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਓਪਨਿੰਗ ਕੀਤੀ ਜਾ ਰਹੀ ਹੈ ਇਹਦੀ ਕਾਰ ਬਾਜ਼ਾਰ ਦੀ?
ਕਿਵੇਂ ਆਈਡੀਆ ਸਰ ਆਇਆ ਤੁਹਾਨੂੰ ਇਹ?
ਇਹ ਲਗਭਗ ਦੋ ਸਾਲ ਪਹਿਲਾਂ ਅਸੀਂ ਇਹ ਰਾਇਲ ਬਿਜ਼ਨਸ ਪਾਰਕ ਦੇ ਨਾਮ ਤੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀ। ਸਾਡਾ ਸ਼ੁਰੂ ਤੋਂ ਹੀ ਇਹ ਇੱਕ ਵਿਜ਼ਨ ਸੀ ਕਿ ਇੱਥੇ ਕਿਸੇ ਵੀ ਇੱਕ ਪਾਰਟੀਕੂਲਰ ਇੰਡਸਟਰੀ ਨੂੰ ਲੈ ਕੇ ਆਈਏ ਜਾਂ ਫਿਰ ਕੋਈ ਬਹੁਤ ਸਾਰੇ ਅਸੀਂ ਆਈਡੀਆਸ ਲਿਆਂਦੇ ਕਿ ਜਿਸ ਤਰ੍ਹਾਂ ਹੋਲਸੇਲ ਕੋਈ ਹਾਰਡਵੇਅਰ ਦੀ ਮਾਰਕੀਟ ਲੈ ਕੇ ਆਈਏ ਜਾਂ ਕੋਈ ਹੋਲ ਹੋਲਸੇਲ ਦੀ ਕੱਪੜੇ ਦੀ ਮਾਰਕੀਟ ਲੈ ਲਈ। ਸਾਡੀ ਫਾਈਨਲੀ ਕਾਰ ਬਾਜ਼ਾਰ ਨਾਲ ਸਾਡਾ ਇਹ ਟਾਈ ਅਪ ਹੋ ਗਿਆ। ਪੈਂਤੀ ਸ਼ੋਰੂਮ ਕਾਰ ਬਾਜ਼ਾਰ ਵਾਲਿਆਂ ਨੇ ਸਾਥੋਂ ਇਕੱਠੇ ਬਾਈ ਕੀਤੇ ਹੈ ਔਰ ਇਸ ਪ੍ਰੋਮਿਸ ਨਾਲ, ਕਮਿਟਮੈਂਟ ਨਾਲ ਕੀਤੇ ਕਿ ਅਸੀਂ ਇੱਥੇ ਬਿਲਕੁਲ ਇਨੀਸ਼ੀਅਲੀ ਸਟਾਰਟਿੰਗ ਸ਼ੁਰੂ ਕਰਕੇ ਇੱਥੇ ਆਪਣਾ ਸ਼ੋਰੂਮ ਬਣਾਵਾਂਗੇ ਔਰ ਤਿੰਨ ਚਾਰ ਮਹੀਨੇ ਅੰਦਰ ਅੰਦਰ ਸ਼ਿਫਟ ਕਰ ਲਾਂਗੇ।
ਹੂੰ ਤੇ ਕਿਹਨਾਂ ਕਿਹਨਾਂ ਗੱਲਾਂ ਨੂੰ ਕੀ ਕੁਛ ਹੈਗਾ ਇੱਥੇ, ਮਤਲਬ ਵੀ ਖੁੱਲ੍ਹੀਆਂ ਸੜਕਾਂ ਜਿਵੇਂ ਹੈਗੀਆਂ?
ਇੱਥੇ ਅੱਸੀ ਫੁੱਟ ਰੋਡ ਚੌੜੇ ਰੋਡ ਹੈਗੇ ਆ, ਸੱਠ ਫੁੱਟ ਚੌੜੇ ਰੋਡ ਹੈਗੇ ਆ ਜੀ। ਖੁੱਲ੍ਹੀਆਂ ਰੋਡ, ਬਿਲਕੁਲ ਕੰਪਲੀਟ ਰੋਡਸ ਬਣੀਆਂ ਹੋਈਆਂ, ਸੀਵਰ, ਵਾਟਰ ਸਪਲਾਈ, ਸਟੋਰਮ, ਹਰ ਚੀਜ਼ ਦੀ ਫੈਸਿਲਿਟੀ ਹੈਗੀ ਹੈ। ਕਮਰਸ਼ੀਅਲੀ ਅਪਰੂਵਡ ਹੈਗੇ ਨੇ, ਕਿਸੇ ਨੂੰ ਸਪੈਸ਼ਲੀ ਇਹਦੀ ਐਕਸਟਰਾ ਸੀ ਐਲ ਯੂ ਕਰਾਉਣ ਦੀ ਜ਼ਰੂਰਤ ਨਹੀਂ ਹੈ।
ਹੂੰ
ਉਹ ਆਲਰੇਡੀ ਉਹ ਆਪਣਾ ਨਕਸ਼ਾ ਪਾਸ ਕਰਾਉਣਗੇ ਔਰ ਆਪਣਾ ਸ਼ੋਰੂਮ ਬਣਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੈ।
ਮੇਰੇ ਖਿਆਲ 'ਚ ਬਠਿੰਡਾ ਦੇ ਲਗਭਗ ਸਾਰੇ ਸ਼ੋਰੂਮ ਜਿਹੜੇ ਜਿਹੜੇ ਕਾਰ ਬਾਜ਼ਾਰ ਹੈ, ਉਹ ਇੱਥੇ ਤੁਸੀਂ ਇਕੱਠੇ ਇੱਕ ਜਗ੍ਹਾ ਤੇ ਕਰਦੇ।
ਹਾਂ, ਲਗਭਗ ਪੈਂਤੀ ਸ਼ੋਰੂਮ ਆ ਚੁੱਕੇ ਹੈ। ਬਾਕੀ ਦੇਖੋ, ਜਿਸ ਤਰ੍ਹਾਂ ਜਿਹਦੀ ਕਪੈਸਿਟੀ ਹੈ, ਕੋਈ ਬਾਏ ਕਰਕੇ ਆ ਰਿਹਾ ਉਸ ਤੋਂ ਬਾਅਦ, ਜਾਂ ਫਿਰ ਕੁਝ ਲੋਕ ਹੋ ਸਕਦਾ ਹੈ ਜੋ ਨਹੀਂ ਬਾਏ ਕਰ ਸਕਣਗੇ, ਉਹ ਰੈਂਟਲ
ਕਿੰਨੇ ਏਕੜ
ਹੂੰ
ਪ੍ਰੋਪਰਟੀ ਲੈ ਕੇ। ਬਸ ਸਾਡੀ ਉਮੀਦ ਹੈ ਕਿ ਸਭ ਲੋਕ ਇੱਥੇ ਸ਼ਿਫਟ ਹੋਣਗੇ ਕਿਉਂਕਿ ਪ੍ਰੋਪਰ ਇੱਕ ਮਾਰਕੀਟ ਬਣ ਜਾਏਗੀ ਇੱਥੇ।
ਤੁਹਾਡਾ ਵਿਜ਼ਨ ਇਹ ਹੈ ਮਤਲਬ ਸਾਰੇ ਇੱਥੇ ਇਕੱਠੇ ਕਰਦੀ ਇੱਕ ਜਗ੍ਹਾ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਕਿੰਨੇ ਏਕੜ ਜਗ੍ਹਾ ਜੀ ਇਹ?
ਇਹ ਲਗਭਗ ਵੀਹ ਏਕੜ ਦੇ ਵਿੱਚ ਹੈਗਾ ਜੀ
ਵੀਹ ਏਕੜ। ਤੇ ਸੜਕਾਂ ਜਿਹੜੀਆਂ ਗੱਲ ਕੀਤੀ ਬੜੀਆਂ ਖੁੱਲੀਆਂ ਡੁੱਲੀਆਂ ਜ ਸੜਕਾਂ ਹੈਗੀਆਂ ਜੀ, ਇਹ ਸਾਈਜ਼ ਕੀ ਹੈ ਸੜਕਾਂ ਦੇ ਇੱਥੇ?
ਜੀ। ਸੱਠ ਫੁੱਟ ਔਰ ਅੱਸੀ ਫੁੱਟ ਚੌੜੇ ਚੌੜੇ ਰੋਡ ਹੈਗੇ ਜੀ।
ਅੱਛਾ, ਕਿੰਨੇ ਬਾਈ ਕਿੰਨੇ ਦਾ ਸ਼ੋਰੂਮ ਆ ਤੇ ਕਿੰਨੀ ਗ- ਜਗ੍ਹਾ ਹੈਗੀ ਹੈ?
ਲਗਭਗ ਚਾਲੀ ਬਾਈ ਨੱਬੇ ਦਾ ਸ਼ੋਰੂਮ ਹੈਗਾ ਜੀ ਅਪਰੋਕਸੀਮੇਟ ਹੈ ਨਾ, ਚਾਰ ਸੌ ਗਜ ਦੇ ਆਸ-ਪਾਸ ਦੇ ਸ਼ੋਰੂਮ ਹੈਗੇ ਸਾਰੇ।
ਚਾਲੀ ਬਾਈ ਨੱਬੇ। ਕੀ ਕੋਸਟ ਇਹਦਾ ਰੇਟ ਕੀ ਹੈ ਜੀ ਇਸ ਜਗ੍ਹਾ ਦਾ?
ਆ ਰੇਟ ਦੇਖੋ ਵੈਰੀ ਕਰੀ ਜਾਂਦਾ, ਜਿਸ ਤਰ੍ਹਾਂ ਕੋਈ ਪ੍ਰੋਗਰੈਸ ਹੋ ਰਹੀ ਹੈ ਤਾਂ ਉਹ ਕੋਈ ਰੇਟ ਫਿਕਸ ਨਹੀਂ ਹੋ ਸਕਦਾ,
ਹੂੰ
ਬੜਾ ਨਿਕਲ
ਹੈ ਨਾ।
ਅੱਛਾ ਜੀ। ਤੇ ਮਲੋਟ ਰੋਡ, ਮਲੋਟ ਰੋਡ ਹੈ, ਮਲੋਟ।
ਇਹ 'ਚ ਮੰਨ
ਇਹ ਮਲੋਟ ਰੋਡ ਬਠਿੰਡਾ ਦੇ ਉੱਪਰ ਸਥਿਤ ਹੈਗਾ ਜੀ, ਬੱਸ ਸਟੈਂਡ ਤੋਂ ਲਗਭਗ ਪੰਜ ਤੋਂ ਸੱਤ ਮਿੰਟ ਦੇ ਟਰੈਵਲਿੰਗ 'ਤੇ ਹੈਗਾ ਔਰ ਝੀਲਾਂ ਦਾ ਜੋ ਇੱਕ ਮੇਨ ਬਠਿੰਡਾ ਸਪੋਟ ਹੈਗਾ, ਉਹਦੇ ਤੋਂ ਤਿੰਨ ਤੋਂ ਚਾਰ ਮਿੰਟ ਡਰਾਈਵ ਤੇ ਹੈਗਾ।
ਅੱਛਾ, ਕੋਈ ਪਾਰਕ ਵੀ ਰੱਖਿਆ ਇੱਥੇ ਕੋਈ ਹੋਰ?
ਹਾਂਜੀ, ਇਹਦੇ ਵਿੱਚ ਛੋਟੇ ਛੋਟੇ ਦੋ ਤਿੰਨ ਪਾਰਕ ਵੀ ਹੈਗੇ ਆ, ਬਟ ਜਿਸ ਤਰ੍ਹਾਂ ਰਾਇਲ ਤੁਸੀਂ ਸਮਝਦੇ ਹੋ ਕਿ ਬਿਜ਼ਨਸ ਪਾਰਕ ਦੇ ਵਿੱਚ ਪਾਰਕਸ ਦੀ ਘੱਟ ਜ਼ਰੂਰਤ ਪੈਂਦੀ ਹੈ, ਪਾਰਕਿੰਗ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਅ, ਸਾਰਾ ਪਾਰਕਿੰਗ।
ਮਤਲਬ ਜਿੱਥੇ ਖੁੱਲ੍ਹੇ ਟਰਾਈਵ ਲੈਣੀ ਹੋਵੇ ਗੱਡੀ ਦੀ, ਇੱਥੇ ਆਰਾਮ ਨਾਲ ਕੋਈ ਪ੍ਰੋਬਲਮ ਨਹੀਂ ਹੈ।
ਦੇਖੋ, ਬੜੇ ਆਰਾਮ ਨਾਲ ਲਿੱਤੀ ਜਾ ਸਕਦੀ ਹੈ। ਸੱਠ ਫੁੱਟ ਚੌੜਾ ਰੋਡ ਤਾਂ ਮੇਰੇ ਖਿਆਲ 'ਚ ਆਪਣੇ ਹਾਈਵੇਜ਼ ਜਿਹੜੇ ਹੈਗੇ ਨੇ, ਉਹ ਵੀ ਇਸ ਤੋਂ ਜ਼ਿਆਦਾ ਚੌੜੇ ਨਹੀਂ ਹੁੰਦੇ।
ਹੂੰ ਤੇ ਸ਼ੋਰੂਮ ਹੈਗਾ ਚਾਲੀ ਬਾਈ
ਮਤਲਬ ਬਾਹਰ
ਨੱਬੇ ਦੇ ਆਸ ਲਗਭਗ ਲਗਭਗ ਅਪਰੋਕਸੀਮੇਟ
ਨੱਬੇ, ਚਾਲੀ ਬਾਈ ਨੱਬੇ। ਤੇ ਕਿੰਨੇ ਸ਼ੋਰੂਮ ਹੁਣ ਤੱਕ?
ਲਗਭਗ ਡੇਢ ਸੌ ਦੇ ਆਸ-ਪਾਸ ਸ਼ੋਰੂਮ ਹੈਗੇ ਜੀ।
ਡੇਢ ਸੌ ਦੇ ਮਤਲਬ ਸਾਰਾ ਕਾਰ ਬਾਜ਼ਾਰ ਇੱਧਰ ਹੀ ਆ ਜਾਊ ਅੱਗੇ।
ਹਾਂਜੀ, ਬਿਲਕੁਲ ਜੀ, ਹੌਲੀ ਹੌਲੀ ਕਰਕੇ।
ਅੱਛਾ, ਹੋਰ ਵੀ ਬਿਜ਼ਨਸ ਕੋਈ ਮਤਲਬ ਮਤਲਬ ਕਾਰ ਬਾਜ਼ਾਰ ਨਹੀਂ ਕੋਈ ਕਰਨਾ ਹੋਵੇ ਕਿਸੇ ਨੇ, ਮੰਨ ਲਓ ਕੋਈ
ਹਾਂਜੀ, ਕੋਈ ਹਰ ਇੱਕ ਲਈ ਓਪਨ ਹੈਗੇ ਦਰਵਾਜ਼ੇ ਸਾਡੇ ਤੋਂ ਕੋਲੋਂ ਤਾਂ। ਕੋਈ ਹਾਰਡਵੇਅਰ ਦੀ ਮਾਰਕੀਟ ਆ ਸਕਦੀ ਹੈ, ਹੋਲਸੇਲ ਵਾਲੇ ਜਾਂ ਕੋਈ ਬਿਲਡਿੰਗ ਮਟੀਰੀਅਲਸ ਵਾਲੇ ਆ ਸਕਦੇ ਆ, ਕੋਈ ਰੈਜ਼ੀਡੈਂਸ਼ੀਅਲ ਪ੍ਰੋਜੈਕਟ ਨਹੀਂ ਹੈਗਾ ਬੇਸਿਕਲੀ।
ਓਨਲੀ ਬਣਾਉਣਾ ਬਿਜ਼ਨਸ, ਰੈਜ਼ੀਡੈਂਸ ਨਹੀਂ ਹੈ। ਨਹੀਂ ਜੇ ਵੈਸੇ।
ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ ਤਾਂ ਬਠਿੰਡੇ ਤੋਂ ਕਿਹੜੀ ਸਾਈਡ ਹੈ, ਮਲੋਟ ਤੋਂ ਕਿਹੜੀ ਸਾਈਡ ਹੈ?
ਬਠਿੰਡਾ ਤੋਂ
ਅਹ ਕ- ਦੇਖੋ, ਕਈ ਵਾਰੀ ਅਗਲਾ ਦੇਖਦਾ ਦੇਖਦਾ ਟੱਪ ਜਾਂਦਾ, ਕਈ ਨਹੀਂ ਪਤਾ ਲੱਗਦਾ।
ਬਾਕੀ ਆਪਾਂ ਟਾਈਟਲ 'ਚ ਵੀ ਲਿਖ ਦਾਂਗੇ ਇਸ ਬਾਰੇ ਤੇ ਥੋੜ੍ਹਾ ਜਿਹਾ।
ਮਲੋਟ ਰੋਡ ਦੇ ਉੱਪਰ ਹੈਗਾ ਜੀ ਇਹ। ਜਦੋਂ ਤੁਸੀਂ ਬਠਿੰਡਾ ਤੋਂ ਮਲੋਟ ਵੱਲ ਜਾਓਗੇ ਤਾਂ ਇਹ ਰਾਈਟ ਹੈਂਡ ਸਾਈਡ ਹੈਗਾ ਸਥਿਤ ਹੈਗਾ, ਔਰ ਥਰਮਲ ਦੇ ਥੋੜ੍ਹਾ ਸੌ ਮੀਟਰ ਅੱਗੇ ਜਾ ਕੇ ਉਹਦੇ ਆਪੋਜ਼ਿਟ।
ਹੂੰ ਠੀਕ ਹੈ ਜੀ। ਕੀ ਨਾਮ, ਸ਼ੁਭ ਨਾਮ ਆਪਣਾ ਜੀ?
ਪ੍ਰਿੰਸ ਕਰਕੇ ਜੀ।
ਪ੍ਰਿੰਸ ਗਰਗ, ਬਠਿੰਡਾ ਤੋਂ ਹੋ?
ਨਹੀਂ, ਮੈਂ ਭੀਖੀ ਨੂੰ ਬਿਲੋਂਗ ਕਰ ਰਿਹਾ।
ਪੀਕੇ ਤੋਂ ਬਣੇ।
ਹਾਂਜੀ।
ਠੀਕ ਹੈ ਸਰ, thank you. ਤਾਂ ਬਿਲਕੁਲ ਜੀ, ਵਾਕਈ ਲੋਕੇਸ਼ਨ।
ਤਾਂ ਇਹ ਅ, ਮਲੋਟ ਰੋਡ ਤੇ ਹੈ। ਤੁਹਾਨੂੰ ਲੋਕੇਸ਼ਨ ਅਸੀਂ ਟਾਈਟਲ ਦੇ ਵਿੱਚ ਵੀ ਆ ਜਿਹੜਾ ਉਹ ਦੱਸ ਦਿਆਂਗੇ। ਤਾਂ
ਇਹ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਰਾਇਲ ਬਿਜ਼ਨਸ ਪਾਰਕ ਦੇ ਨਾਮ ਤੇ ਪ੍ਰੋਜੈਕਟ ਬਠਿੰਡਾ ਦੇ ਵਿੱਚ ਲੈ ਕੇ ਆਏ ਹਾਂ। ਇੱਥੇ ਪ੍ਰੈਜ਼ੈਂਟਲੀ ਪੈਂਤੀ ਕਾਰ ਬਾਜ਼ਾਰ ਇਕੱਠੇ ਆ ਰਹੇ ਹੈ, ਲੇਕਿਨ ਅਸੀਂ ਬਾਕੀਆਂ ਦੀ ਵੀ ਮੋਸਟ welcome ਕਰਦੇ ਹਾਂ, ਕਿਉਂਕਿ ਇੱਥੇ ਟੋਟਲ ਇੱਕ ਸੌ ਚਾਲੀ ਸ਼ੋਰੂਮ ਦੀ ਸਪੇਸ ਹੈ ਔਰ ਕਰੀਬ ਕਰੀਬ ਪੱਚੀ ਤੀਹ ਬੰਦੇ ਹੋਰ ਕਹਿ ਰਹੇ ਨੇ ਵੀ ਜੋ ਅਸੀਂ ਕੰਸਟਰਕਸ਼ਨ ਕਰਕੇ ਰੈਂਟ ਤੇ ਦੇਣਾ ਚਾਹੁੰਦੇ ਹਾਂ, ਉਹ ਮੋਸਟ welcome ਹੈ। ਅਗਰ ਕਾਰ ਬਾਜ਼ਾਰ ਵਾਲੇ ਜਿੰਨ ਜੋ ਮੇਰੇ ਵੀਰ ਦੀ ਕਿਸੇ ਦੀ ਇੰਨੀ ਕਪੈਸਿਟੀ ਨਹੀਂ ਹੈ ਕਿ ਉਹ ਪਰਚੇਜ ਕਰੇ, ਤਾਂ ਉਹ ਰੈਂਟ 'ਤੇ ਇੱਥੇ ਬੜੀ ਈਜ਼ੀਲੀ ਲੈ ਸਕਦਾ ਹੈ। ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਉਹਨੂੰ ਰੈਂਟ ਘੱਟ ਤੋਂ ਘੱਟ ਕਰਵਾਉਣ ਦੇ ਵਿੱਚ। ਔਰ ਇਸ ਦੇ ਨਾਲ ਨਾਲ ਇਹ ਵੀ ਹੈ ਕਿ ਇਕੱਲੇ ਕਾਰ ਬਾਜ਼ਾਰ ਨਹੀਂ, ਇੱਥੇ ਹੋਲਸੇਲ ਬਿਲਡਿੰਗ ਮਟੀਰੀਅਲ ਦੀ ਮਾਰਕੀਟ ਵੀ ਆ ਰਹੀ ਹੈ। ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਵੀ ਕਾਰ ਬਾਜ਼ਾਰ ਅਤੇ ਹੋਲਸੇਲ ਬਿਲਡਿੰਗ ਮਟੀਰੀਅਲ ਨੂੰ ਸੈਪਰੇਟ ਰੱਖਿਆ ਜਾਵੇ। ਹੋਲਸੇਲ ਬਿਲਡਿੰਗ ਮਟੀਰੀਅਲ ਹੈ ਜੋ ਉਹ ਅੱਸੀ ਫੁੱਟ 'ਤੇ, ਪਲੱਸ ਜੋ ਹੋਟਲਜ਼ ਰੈਸਟੋਰੈਂਟਸ ਆ ਰਹੇ ਨੇ ਉਹ ਅੱਸੀ ਫੁੱਟ 'ਤੇ ਆ ਰਹੇ ਨੇ, ਪਲੱਸ ਉਸ ਦੇ ਨਾਲ ਜੋ ਸੱਠ ਫੁੱਟ ਦੀ ਰੋਡ ਹੈ ਉਸ 'ਤੇ ਆ ਰਹੇ ਨੇ। ਜੋ ਕਾਰ ਬਾਜ਼ਾਰ ਹੈ ਉਹਦੇ ਵਾਸਤੇ ਇੱਕ ਸੈਪਰੇਟ ਅਸੀਂ ਪੰਜਾਹ ਪਚਵੰਜਾ ਸ਼ੋਰੂਮ ਰੱਖੇ ਹੋਏ ਨੇ, ਜਿਹਦੇ ਵਿੱਚ ਸਾਰਾ ਕਾਰ ਬਾਜ਼ਾਰ ਆ ਰਿਹਾ। ਈਵਨ ਕਿ ਹੋਲਸੇਲ ਬਿਲਡਿੰਗ ਮਟੀਰੀਅਲ ਦੇ ਲਈ ਸਾਨੂੰ ਸਾਡੇ ਭਾਈ ਸਾਹਿਬ ਸੁਪਰੀਮ ਪਾਈਪਸ ਵਾਲਿਆਂ ਨੇ ਬਹੁਤ ਸਾਥ ਦਿੱਤਾ। ਉਹਨਾਂ ਨੇ ਸ਼ੋਰੂਮ ਪਰਚੇਜ ਕਰਕੇ, ਸਪੇਸ ਪਰਚੇਜ ਕਰਕੇ ਸ਼ੋਰੂਮ ਦੀ ਕੰਸਟਰਕਸ਼ਨ ਵੀ ਸਟਾਰਟ ਕਰਤੀ ਅਤੇ ਆਪਣੇ ਗੋਡਾਊਨ ਆਲਰੇਡੀ ਇੱਥੇ ਬਣਾ ਲਏ ਨੇ।
ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਵੀ ਉਹਨਾਂ ਨੇ ਇੱਥੇ ਆਏ ਤੇ ਸਾਡਾ ਸਾਥ ਦਿੱਤਾ। ਇਸੇ ਤਰ੍ਹਾਂ ਹੀ ਸਾਨੂੰ ਉਮੀਦ ਹੈ ਵੀ ਬਾਕੀ ਦੇ ਬਿਲ- ਜਿੰਨੇ ਹੋਲਸੇਲ ਬਿਲਡਿੰਗ ਮਟੀਰੀਅਲ ਵਾਲੇ ਨੇ, ਉਹ ਵੀ ਇੱਥੇ ਆਣਗੇ ਤੇ ਇਸ ਮਾਰਕੀਟ ਨੂੰ ਕਾਮਯਾਬ ਕਰਨਗੇ। ਧੰਨਵਾਦ ਜੀ।
Thank you ਜੀ। ਆ ਬੜੀ
ਤਾਂ ਦੋਸਤੋ, ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੇ ਆਪਾਂ ਕਾਰ ਲੈਣੀ ਹੋਵੇ, ਖਰੀਦਣੀ ਹੋਵੇ, ਤਾਂ ਸਾਡੇ ਕੋਲ ਵੱਧ ਤੋਂ ਵੱਧ ਆਪਸ਼ਨ ਮਿਲ ਜਾਣਗੇ ਇੱਥੇ। ਇੱਕੋ ਹੀ ਜਗ੍ਹਾ ਤੇ ਬਹੁਤ ਸਾਰੀਆਂ ਜਿਹੜੀਆਂ ਆਪਸ਼ਨ ਸਾਨੂੰ ਮਿਲ ਜਾਣਗੀਆਂ, ਕਿਤੇ ਬਾ ਦੂਰ ਜਾਣ ਦੀ ਲੋੜ ਨਹੀਂ ਪੈਣੀ, ਅਲੱਗ-ਅਲੱਗ ਥਾਂ ਤੇ। ਇਹ ਪ੍ਰਧਾਨ ਜੀ ਆ ਕਾਰ ਐਸੋਸੀਏਸ਼ਨ ਤੋਂ ਗੱਲ ਕਰਦੇ।
ਕਿਵੇਂ ਤੁਹਾਡੇ ਮਨ 'ਚ ਆਈਡੀਆ ਆਇਆ ਹਨਾ ਕਿ ਸਾਰੇ ਇਕੱਠੇ ਕਰਕੇ ਆਪਾਂ ਇੱਥੇ ਲੈ ਆਈਏ ਕਾਰ ਬਾਜ਼ਾਰ ਦੇ, ਜਿਵੇਂ ਹੁਣ?
ਜੀ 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 ਇਹ ਐਕਚੁਅਲ ਦੇ ਵਿੱਚ ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਮਤਲਬ ਤੁਹਾਡਾ ਸਾਰੇ ਹੀ ਅੱਜ ਬਠਿੰਡਾ ਦੀ ਮੀਡੀਆ ਦਾ ਇੱਥੇ ਮੈਂ ਆਉਣ ਤੇ ਰਾਇਲ ਬਿਜ਼ਨਸ ਪਾਰਕ ਵਿੱਚ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਬਠਿੰਡਾ ਕਾਰ ਡੀਲਰ ਐਸੋਸੀਏਸ਼ਨ ਵੱਲੋਂ ਪਹਿਲਾਂ ਤਾਂ ਧੰਨਵਾਦ ਕਰਦਾ ਜੀ ਕਿ ਤੁਸੀਂ ਆਏ ਸਾਡੇ ਖੁਸ਼ੀ ਭਰੇ ਇਸ ਮੌਕੇ ਦੇ ਉੱਪਰ ਆਏ ਹੋ। ਸੋ ਇਹਨੂੰ ਇੱਥੇ ਲੈ ਕੇ ਆਉਣ ਦਾ ਸੁਪਨਾ ਜਿਹੜਾ ਸੀਗਾ, ਉਹ ਸਾਡੇ ਵੱਡੇ ਭਰਾ ਜਿਨ੍ਹਾਂ ਨੇ ਪਿਛਲੇ ਤੀਹ ਪੈਂਤੀ ਸਾਲ ਤੋਂ ਕਾਰ ਬਾਜ਼ਾਰ ਕਰ ਰਹੇ, ਇਹ ਉਹਨਾਂ ਦਾ ਸੁਪਨਾ ਜੀ। ਇਹ ਅੱਜ ਵਾਗਡੋਰ ਸਾਡੇ ਹੱਥਾਂ ਦੇ ਵਿੱਚ ਆਈ ਹੈ। ਅਸੀਂ ਯੰਗ ਏਜ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਚੀਜ਼ ਦਿੱਤੀ, ਤਾਂ ਮਹਾਰਾਜ ਨੇ ਕਿਰਪਾ ਕੀਤੀ ਕਿ ਸਾਡੇ ਹੱਥੋਂ ਹੀ ਇਹ ਸਿਸਟਮ ਹੋਣਾ ਸੀਗਾ। ਪਹਿਲਾਂ ਤਾਂ ਮੈਂ ਉਸ ਪਰਵਰਦੀਗਾਰ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ। ਦੂਜਾ ਮੇਰੇ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਬਲੀਵ ਕੀਤਾ ਸਾਡੇ ਉੱਪਰ ਕਿ ਕੋਈ ਗੱਲ ਨਹੀਂ ਪ੍ਰਧਾਨ ਜੀ, ਜੇ ਤੁਹਾਨੂੰ ਚੰਗਾ ਲੱਗਦਾ ਤਾਂ ਆਪਾਂ ਕਰ ਲਈਏ, ਕਿਉਂਕਿ ਅੱਜ ਜਿਹੜਾ ਸਮਾਂ ਜੀ, ਸਮਾਂ ਅੱਜ ਹੈਗਾ ਮਤਲਬ ਉਹਨਾਂ ਬਾਜ਼ਾਰਾਂ ਦਾ, ਉਹਨਾਂ ਮਤਲਬ ਜਿੱਦਾਂ ਕਿ ਆਪਾਂ ਗੱਲ ਕਰ ਲਈਏ ਕਿ ਫੈਕਟਰੀ ਆਊਟਲੈਟ ਵਗੈਰਾ ਬਣੇ ਹੋਏ ਆ, ਤਾਂ ਜਿੱਥੇ ਬੰਦੇ ਨੂੰ ਕੋਈ ਪਾਰਕਿੰਗ ਦੀ ਦਿੱਕਤ ਨਾ ਆਵੇ ਔਰ ਵੱਡੀ ਕੁਆਂਟੀਟੀ ਦੇ ਵਿੱਚ ਜਿੱਦਾਂ ਵੀ ਉਹਨਾਂ ਨੇ ਸਮਾਨ ਖਰੀਦਣਾ ਉਹ ਮਿਲੇ। ਸੋ ਅਸੀਂ ਤਕਰੀਬਨ ਇੱਥੇ ਪੈਂਤੀ ਜਿਹੜੇ ਪਲਾਟ ਲਿੱਤੇ ਨੇ, ਪੰਜਾਹ ਦੇ ਕਰੀਬ ਅਸੀਂ ਕਾਰ ਬਾਜ਼ਾਰ ਇੱਥੇ ਸ਼ਿਫਟ ਕਰ ਰਹੇ ਹਾਂ। ਤਾਂ ਤਕਰੀਬਨ ਤਕਰੀਬਨ ਸਾਡੇ ਕੋਲੇ ਵਨ ਟਾਈਮ ਸਿੰਗਲ ਟਾਈਮ ਦੇ ਉੱਪਰ ਇੱਥੇ ਪੰਦਰਾਂ ਸੌ ਕਾਰ ਹੈ ਜਿਹੜੀ ਅਸੀਂ ਉਹ ਕਸਟਮਰ ਦੇ ਲਈ ਪ੍ਰੋਵਾਈਡ ਕਰਾਵਾਂਗੇ। ਮਾਲਵੇ ਦੀ ਸਭ ਤੋਂ ਵੱਡੀ ਜਿਹੜੀ ਕਾਰ ਬਾਜ਼ਾਰ ਦੀ ਮਾਰਕੀਟ ਹੈ, ਇਹ ਬਠਿੰਡਾ ਦੇ ਵਿੱਚ ਹੋਣ ਜਾ ਰਹੀ ਹੈ, ਜਿਹੜੀ ਇੱਕ ਛੱਤ ਦੇ ਥੱਲੇ ਜੇ ਆਪਾਂ ਗੱਲ ਕਰੀਏ ਤਾਂ ਪੰਦਰਾਂ ਸੌ ਕਾਰ ਹੈ ਜਿਹੜੀ ਇੱਕ ਟਾਈਮ ਤੇ ਅਸੀਂ ਪ੍ਰੋਵਾਈਡ ਕਰਵਾਵਾਂਗੇ।
ਮਤਲਬ ਕਿ ਅੱਡ ਅੱਡ ਥਾਂ ਤੇ ਭਕਾਈ ਕਰਨ ਦੀ ਲੋੜ ਨਹੀਂ ਪੈਣੀ, ਇਹ ਆਪਸ਼ਨ ਬਹੁਤ ਬਹੁਤ ਹੋਣਗੇ ਇੱਥੇ ਕਾਰ ਅ, ਖਰੀਦਣ ਵਾਲੇ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਮਤਲਬ ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਵੀ ਸਭ ਤੋਂ ਪਹਿਲੀ ਦਿੱਕਤ ਆਉਂਦੀ ਹੈ ਕਿ ਬੱਚੇ ਨਾਲ ਆਉਂਦੇ ਨੇ ਤਾਂ ਸਾਨੂੰ ਪਾਰਕਿੰਗ ਦੀ ਕੋਈ ਦਿੱਕਤ ਨਾ ਹੋਵੇ। ਸੋ ਮਤਲਬ ਸੱਠ ਸੱਠ ਸੱਤਰ ਸੱਤਰ ਫੁੱਟ ਚੌੜੀਆਂ ਰੋਡਸ ਨੇ ਇੱਥੇ, ਪ੍ਰੋਪਰ ਜਿਹੜੇ ਹੈਗੇ ਆ ਮਤਲਬ ਪਾਰਕ ਵਗੈਰਾ ਬਣੇ ਹੋਏ ਨੇ, ਠੀਕ ਹੈ। ਤੇ ਅਸੀਂ ਵੀ ਆਪਣੇ ਅੰਦਰ ਜਿਹੜਾ ਖੁੱਲ੍ਹਾ ਸਿਸਟਮ ਜਿਹੜਾ ਚਾਰ ਚਾਰ ਸੌ ਗਜ ਦੇ ਵਿੱਚ ਸਾਡਾ ਇੱਕ ਸ਼ੋਰੂਮ ਹੈ, ਉਹ ਬਣਾਵਾਂਗੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਹੀਂ ਆਊਗੀ। ਸੈਕੰਡਲੀ, ਜਿਹੜੇ ਬੰਦੇ ਨੇ ਚੂਜ਼ ਕਰਨਾ ਤਾਂ ਉਹਦੇ ਲਈ ਪੰਦਰਾਂ ਸੌ ਜਾਂ ਚੌਦਾਂ ਸੌ ਕਾਰ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸੋ ਕਸਟਮਰ ਵਾਸਤੇ ਬਹੁਤ ਵੱਡੀ ਫੈਸਿਲਿਟੀ ਹੋਏਗੀ ਇਹ।
ਅੱਛਾ, ਤੇ ਇਹ ਸਾਈਜ਼ ਕਿੰਨਾ? ਚਾਲੀ ਬਾਈ?
ਇਹ ਚਾਲੀ ਬਾਈ ਅੱਸੀ ਹੈ ਜੀ, ਕਈਆਂ ਦਾ ਪਚਾਸੀ ਹੈ ਜੀ, ਕਿਸੇ ਦਾ ਨੱਬੇ ਹੈ, ਤਕਰੀਬਨ ਚਾਰ ਸੌ ਗਜ ਦਾ ਇੱਕ ਸ਼ੋਰੂਮ ਹੈ ਜੀ।
ਹੁਣ ਤੱਕ ਕਿੰਨੇ ਜਿਹੜੇ ਕਾਰ ਬਾਜ਼ਾਰ ਵਾਲੇ ਇੱਥੇ ਲੈ ਚੁੱਕੀ ਹੈ ਜਿਹੜੇ ਸ਼ੁਰੂ?
ਅਸੀਂ ਜਿਹੜੇ ਬਠਿੰਡਾ ਦੇ ਹੈਗੇ ਆ ਜੀ, ਬਠਿੰਡਾ ਦੇ ਮੰਨ ਕੇ ਚੱਲੋ ਵੀ ਅਸੀਂ ਪੈਂਤੀ ਕਾਰ ਬਾਜ਼ਾਰਾਂ ਨੇ ਇਹ ਜਗ੍ਹਾ ਪੈਂਤੀ ਪਲਾਟ ਆ ਜਿਹੜੇ ਉਹ ਪਰਚੇਜ਼ ਕੀਤੇ ਆ। ਸਾਡੇ ਸੁਣਨ ਦੇ ਵਿੱਚ ਆਇਆ ਵੀ ਸੱਤ ਤੋਂ ਅੱਠ ਕਾਰ ਬਾਜ਼ਾਰ ਹੈ ਜਿਹੜੇ ਮਲੋਟ, ਮੁਕਤਸਰ ਜਾਂ ਮਤਲਬ ਬਰਨਾਲਾ ਦੇ ਡੀਲਰ ਹੈਗੇ ਆ, ਉਹਨਾਂ ਨੇ ਵੀ ਇੱਥੇ ਪਰਚੇਜ਼ ਕੀਤੇ ਆ, ਪਰ ਉਹ ਸਾਡੇ ਟੱਚ ਵਿੱਚ ਨਹੀਂ ਹੈਗੇ। ਅਸੀਂ ਪੈਂਤੀ ਕੀਤੇ ਨੇ।
ਇੱਕ ਇਹਦੇ ਨਾਲ ਨਾਲ ਤੁਹਾਡਾ ਕਾਰੋਬਾਰ ਦੇ ਨਾਲ ਹੀ ਮੇਲ ਜੋਲ ਖਾਂਦਾ ਸਪੇਅਰ ਪਾਰਟ ਦਾ ਵੀ ਹੋ ਸਕਦਾ ਇੱਥੇ, ਕੋਈ ਰਿਪੇਅਰ ਦਾ ਵੀ ਹੋ ਸਕਦਾ ਜਿਵੇਂ ਸਪੇਅਰ ਪਾਰਟ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅਸੀਂ ਮਤਲਬ ਸਾਡੇ ਨਾਲ ਹੀ ਸਾਰਾ ਟੀਚਾ ਲੈ ਕੇ ਆਏ ਹਾਂ ਜੀ। ਸਾਡੇ ਨਾਲ ਫੋਰਮੈਨ ਮਕੈਨਿਕ ਵੀ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਲੈ ਕੇ ਦਿੱਤੇ ਨੇ ਨਾਲ। ਸਪੇਅਰ ਪਾਰਟਸ ਵਾਲੇ ਵੀ ਜਿਨ੍ਹਾਂ ਨੇ ਆਣਾ, ਉਹਨਾਂ ਲਈ ਅਸੀਂ ਸ਼ਾਪ ਜਿਹੜੀਆਂ ਹੈਗੀਆਂ ਉਹ ਇੱਥੇ ਆਪਦੇ ਕੋਲੋਂ ਪ੍ਰੋਵਾਈਡ ਕਰਵਾਵਾਂਗੇ। ਜਿਨ੍ਹਾਂ ਨੇ ਖਰੀਦ ਪਰਚੇਜ਼ ਕਰਨੀ ਹੈ, ਪਰਚੇਜ਼ ਕਰ ਲੈਣ, ਨਹੀਂ ਅਸੀਂ ਉਹਨਾਂ ਨੂੰ ਵੀ, ਜਿਹੜੇ ਵੀ ਬੰਦੇ ਆਉਂਦੇ ਨੇ, ਕੋਈ ਰੈਂਟ ਤੇ ਲੈਣਾ ਚਾਹੁੰਦਾ ਜਿੱਦਾਂ ਦਾ ਵੀ ਪ੍ਰੋਪਰ, ਸਾਡੇ ਕੋਲੇ ਇਨਵੈਸਟਰ ਵੀ ਹੈਗੇ ਨੇ ਨਾਲ, ਜਾਂ ਮਤਲਬ ਕਲੋਨੀ ਦੇ ਮਾਲਕ ਆ ਉਹਨਾਂ ਕੋਲੇ ਇਨਵੈਸਟਰ ਹੈਗੇ ਨੇ। ਜਿੱਦਾਂ ਦੀ ਵੀ ਕਿਸੇ ਨੂੰ ਕੋਈ ਪ੍ਰਾਪਰਟੀ ਚਾਹੀਦੀ ਹੈ, ਕੋਈ ਮਤਲਬ ਸ਼ੋਰੂਮ ਬਣਾਉਣਾ, ਉਹਦੇ ਲਈ ਜਗ੍ਹਾ ਚਾਹੀਦੀ ਹੈ, ਨਹੀਂ ਬਣਾ ਸਕਦਾ ਆਪਣਾ ਪਰਚੇਜ਼ ਕਰਕੇ, ਰੈਂਟ ਦੇ ਉੱਤੇ ਚਾਹੀਦਾ ਤਾਂ ਰੈਂਟ ਦੇ ਉੱਪਰ ਵੀ ਪ੍ਰੋਵਾਈਡ ਹੋਊਗਾ। ਕਿਸੇ ਵੀ ਸੱਜਣ ਨੇ ਇੱਥੇ ਸ਼ਾਪ ਕਰਨੀ ਹੈ, ਮਤਲਬ ਆਪਣਾ ਤੁਹਾਡਾ ਸਪੇਅਰ ਪਾਰਟਸ ਵਗੈਰਾ ਦਾ ਕਰਨਾ ਜਾਂ ਮਕੈਨਿਕ ਆ ਕੋਈ, ਤਾਂ ਉਹ ਜਿਹੜਾ ਸਾਡੇ ਨਾਲ ਜਾਂ ਕਲੋਨੀ ਦੇ ਮਾਲਕ ਆ ਪ੍ਰਿੰਸ ਜੀ, ਉਹਨਾਂ ਨਾਲ ਕੰਟੈਕਟ ਕਰੋ। ਜਿਹੜਾ ਖੁਦ ਪਰਚੇਜ਼ ਕਰ ਸਕਦਾ ਵੈਰੀ ਗੁੱਡ ਹੈ, ਜਿਹੜਾ ਨਹੀਂ ਕਰ ਸਕਦਾ ਉਹਦੇ ਲਈ ਰੈਂਟ ਦੇ ਉੱਪਰ ਵੀ ਜਿਹੜਾ ਹੈਗਾ ਉਹ ਪ੍ਰੋਵਾਈਡ ਕਰਵਾਇਆ ਜਾਊਗਾ।
ਕਈ ਅ, ਵੀਰ ਆਪਾਂ ਚਲੋ ਸਾਰੇ ਇੱਕ ਜਿਹੇ ਨਹੀਂ ਹੁੰਦੇ, ਕ- ਕਈ ਇਸ ਤਰ੍ਹਾਂ ਦੇ ਵੀ ਆ, ਕਾਰ ਬਾਜ਼ਾਰ ਖੋਲੀ ਬੈਠੇ ਆ, ਲਾ ਲੈਂਦੇ ਆ, ਕੋਈ ਲਾਇਸੈਂਸ ਨਹੀਂ ਹੁੰਦਾ, ਕੋਈ ਗੱਡੀ ਲੈ ਲੈਂਦੇ ਆ, ਐਨਓਸੀ ਨਹੀਂ ਮਿਲਦੀ, ਲੋਕ ਥਾਣੇ ਕਚਹਿਰੀਆਂ 'ਚ ਜਾਂਦੇ ਅਸੀਂ ਦੇਖੇ।
ਜੀ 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 ਜੀ।
ਕਿਸ ਤਰ੍ਹਾਂ ਦੇ ਤੁਹਾਡੇ ਨਾਲ ਕਾਰ ਬਾਜ਼ਾਰ ਜਿਹਨੇ ਲਾਇਸੈਂਸ ਹੋਣਗੇ ਉਹਨਾਂ ਕੋਲੇ, ਅਪਰੂਵਡ ਹੋਣਗੇ ਉਹ ਬੰਦੇ ਜਿਹੜੇ ਤੁਹਾਡੇ ਨਾਲ?
ਜਿਹੜਾ ਜਿਹੜੀ ਜਿਹੜਾ ਇੱਥੇ ਬੰਦਾ ਲਊਗਾ ਜੀ ਪਲਾਟ, ਜਿਹੜਾ ਸਾਡੇ ਮਤਲਬ ਥਰੂ ਅਸੀਂ ਪੈਂਤੀ ਜਿਵੇਂ ਪਲਾਟ ਲਿੱਤੇ ਨੇ, ਉਹ ਸਾਡੇ ਐਸੋਸੀਏਸ਼ਨ ਦੇ ਜਿਹੜੇ ਹੈਗੇ ਨੇ ਉਹ ਰਜਿਸਟਰਡ ਮੈਂਬਰ ਨੇ ਸਾਡਾ। ਹਾਂ, ਜਿਹੜਾ ਸਾਡਾ ਰਜਿਸਟਰਡ ਮੈਂਬਰ ਆ, ਸਾਡੇ ਤਰਾਨਵੇਂ ਰਜਿਸਟਰਡ ਮੈਂਬਰ ਨੇ ਜੀ ਪੂਰੇ ਬਠਿੰਡੇ ਦੇ ਵਿੱਚ। ਉਹ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਬੰਦੇ ਨਾਲ ਠੱਗੀ ਧੋਖਾ ਹੁੰਦਾ, ਕਾਰ ਮਾੜੀ ਵੇਚ ਰਿਹਾ, ਪੇਪਰ ਨਹੀਂ ਦਿੰਦਾ, ਤਾਂ ਉਹ ਜਾ ਕੇ ਮੌਕੇ ਦੇ ਪ੍ਰਧਾਨ ਦੇ ਨਾਲ ਕੰਟੈਕਟ ਕਰਦਾ ਔਰ ਅਸੀਂ ਸਖਤੀ ਦੇ ਨਾਲ ਨਜਿੱਠ ਕੇ, ਸਾਡੀ ਯੂਨੀਅਨ ਹਮੇਸ਼ਾ ਜਿਹੜੀ ਉਹ ਕਸਟਮਰ ਦੇ ਨਾਲ ਖੜਦੀ ਹੈ।
ਬਿਲਕੁਲ।
ਅਸੀਂ ਯੂਨੀਅਨ ਹੈ ਜਿਹੜੀ ਉਹ ਡੀਲਰ ਨੂੰ ਬਚਾਉਣ ਦੇ ਲਈ ਨਹੀਂ ਬਣਾਈ, ਅਸੀਂ ਕਸਟਮਰ ਦੇ ਹਿੱਤਾਂ ਦੇ ਲਈ, ਉਹਦੀਆਂ ਜਿਹੜੀਆਂ ਮਤਲਬ ਪ੍ਰੋਬਲਮ ਉਹਨੂੰ ਸੋਲਵ ਕਰਨ ਦੇ ਲਈ, ਉਹਦੇ ਲਈ ਅਸੀਂ ਯੂਨੀਅਨ ਬਣਾਈ ਹੈ। ਯੂਨੀਅਨ ਹਮੇਸ਼ਾ ਕਸਟਮਰ ਦੇ ਨਾਲ ਹੀ ਖੜਦੀ ਹੈ
ਇੱਕ ਸੁੱਖੇ ਜੀ, ਇਹ ਜਿਹੜੀ ਹੁਣ ਕਾਰ ਬਾਜ਼ਾਰ ਬਣ ਜੂਗਾ, ਟਾਈਮਿੰਗ ਕੀ ਹੋਊਗੀ ਜੇ ਕਸਟਮਰ ਨੇ ਆਣਾ?
ਜੀ।
ਸੰਡੇ ਨੂੰ ਹੋਊਗਾ ਕਿ ਸੰਡੇ ਨੂੰ ਤਾਂ ਜ਼ਿਆਦਾ ਲਾਟ ਹੋਊਗਾ ਕਾਰਾਂ ਦਾ, ਹਨਾ?
ਨਹੀਂ, ਦੇਖੋ ਸਾਡਾ ਕਿਸੇ ਵੀ ਦਿਨ ਆ ਸਕਦਾ ਜੀ।
ਤੇ ਕਦੇ ਕਿਸੇ ਵੀ ਦਿਨ ਵੀ ਆ ਸਕਦਾ ਬੰਦਾ ਜਿਹਨੇ ਪਰਚੇਜ ਕਰਨੀ ਹੈ।
ਉਦੋਂ ਤੱਕ ਜਾ ਕੇ ਕੋਈ ਸਾਡਾ ਜੇ ਕੋਈ ਆਫ ਦਾ ਦਿਨ ਹੋਏਗਾ ਤਾਂ ਸੋਸ਼ਲ ਮੀਡੀਆ ਥਰੂ ਅਸੀਂ ਜ਼ਿੰਮੇਵਾਰ ਜਾਣਕਾਰੀ ਦੇ ਦਿਆਂਗੇ। ਫਿਲਹਾਲ ਅੱਠੇ ਦਿਨ ਖੁੱਲ੍ਹਾ ਹੋਏਗਾ ਜੀ।
ਹਾਂਜੀ।
ਸਵੇਰ ਸਾਡਾ ਤਕਰੀਬਨ ਕਾਰ ਬਾਜ਼ਾਰ ਆ ਜਿਹੜਾ ਉਹ ਸਾਢੇ ਨੌ ਵਜੇ ਓਪਨ ਹੋ ਜਾਂਦਾ ਜੀ। ਬਾਕੀ ਰੁੱਤ ਦੇ ਹਿਸਾਬ ਨਾਲ ਚੇਂਜ ਹੁੰਦਾ ਰਹਿੰਦਾ। ਅੱਜ ਜਿਵੇਂ ਸਰਦੀ ਦੇ ਦਿਨ ਆ ਤਾਂ ਛੇ ਵਜੇ ਜਿਹੜਾ ਇਹ ਕਲੋਜ਼ ਹੋ ਜਾਇਆ ਕਰੂਗਾ ਜੀ। ਜੀ
ਫਾਈਨੈਂਸ ਵਾਲੇ ਵੀ ਜਿਹੜੇ ਤੁਹਾਡੇ, ਜਿਵੇਂ ਕਿਸੇ ਨੇ ਗੱਡੀ ਹੈ ਨਾ ਅ, ਲੈਣ ਆਉਂਦਾ ਕੋਈ
ਹਾਂਜੀ, ਕਿੱਥੇ ਚਲੇ ਗਏ?
ਜੀ।
ਬੰਦਾ, ਉਹ ਵੀ ਉਹਨਾਂ ਦਾ ਵੀ ਦਫ਼ਤਰ ਜਾਂ ਇੱਥੇ ਨਾਲ ਹੋਊਗਾ ਤੁਹਾਡੇ?
ਫਾਈਨਾਂਸ ਦੇ ਸਾਡੇ ਦੋ ਦਫ਼ਤਰ ਆ ਜਿਹੜੇ ਜੀ, ਉਹ ਇੱਥੇ ਆਲਰੇਡੀ ਅਸੀਂ ਮਤਲਬ ਨਾਲ ਲੈ ਕੇ ਆਏ ਆ ਜੀ, ਜਿਨ੍ਹਾਂ ਕੋਲੇ ਹਾਂ ਜਿਨ੍ਹਾਂ ਕੋਲੇ ਤੀਹ ਤੀਹ ਪੈਂਤੀ ਪੈਂਤੀ ਬੈਂਕ ਮੌਕੇ ਤੇ ਅਵੇਲੇਬਲ ਨੇ।
ਓਕੇ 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 ਜੀ, ਓਕੇ ਓਕੇ। ਨਹੀਂ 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 ਨਹੀਂ।
ਕੋਈ ਵੀ ਕਸਟਮਰ ਆਵੇ, ਸਾਨੂੰ ਪੱਚੀ ਪਰਸੈਂਟ ਡਾਊਨ ਪੇਮੈਂਟ ਕਰਕੇ ਜਿਹੜੀ ਉਹ ਕਾਰ ਉਹ ਮੌਕੇ ਤੇ ਹੀ ਲਿਜਾ ਸਕਦਾ ਹੈ। ਫੈਲ ਜਿਹੜੀ ਫਾਈਨਾਂਸ ਦੀ ਫੈਸਿਲਿਟੀ ਹੈ ਉਹ ਪੂਰੇ ਪੈਂਤੀ ਦੇ ਪੈਂਤੀ ਕਾਰ ਬਾਜ਼ਾਰਾਂ ਵਿੱਚ ਅਵੇਲੇਬਲ ਹੈ ਜੀ।
ਤੇ ਸਮਾਂ ਮੈਂ ਪੁੱਛਿਆ ਸੀ ਨਾ, ਸਵੇਰ ਤੋਂ
ਸਮਾਂ, ਹਾਂਜੀ, ਸਮਾਂ ਸਮਾਂ ਜਿਹੜਾ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ ਜੀ।
ਛੇ ਵਜੇ ਤੱਕ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਜਿਹੜੀਆਂ ਹੁਣ ਕੋਈ ਰੈਜ਼ੀਡੈਂਸ ਵੀ ਹੋਣਗੇ ਤੁਹਾਡੇ ਕਿ ਇਕੱਲੇ ਆਫਿਸ ਹੀ ਹੈ, ਬਿਜ਼ਨਸ ਹੀ ਆਫਿਸ ਇਹਦੇ ਵਿੱਚ?
ਨਹੀਂ, ਫਿਲਹਾਲ ਇੱਕ ਵਾਰ ਆਫਿਸ, ਫਿਲਹਾਲ ਆਫਿਸ ਹੈ ਜੀ। ਹਾਂਜੀ ਜੀ ਜੀ ਜੀ।
ਚਲੋ ਚੰਗੀ ਗੱਲ ਹੈ ਨਾ ਜੀ।
ਇਹ ਮਾਲਵੇ ਦਾ ਸਭ ਤੋਂ ਵੱਡਾ ਦੱਸਿਆ ਕਿ
ਸੋਨੂੰ ਕਿਵੇਂ ਹੋ? ਕੀ ਹਾਲ ਹੈ ਬਾਈ?
ਵਧੀਆ ਨਾ।
ਮਾਲਵੇ ਦਾ ਸਭ ਤੋਂ ਵੱਡਾ ਦੱਸਿਆ।
ਇੱਕ ਇੱਕ ਗੱਲ ਹੋਰ ਆ, ਸਪੇਸ ਘਟ ਗਈ ਸੀ ਨਾ ਪਾਰਕਿੰਗ ਦੀ ਲੈ ਕੇ ਬਾਹਰ, ਜਿਵੇਂ ਕਾਫੀ ਅਹ, ਜਿਹੜੇ ਕਹਿੰਦੇ ਨੇ ਗਲੀਆਂ ਦੇ ਵਿੱਚ ਵੀ ਕਾਰ ਬਾਜ਼ਾਰ ਖੁੱਲ ਗਏ ਸੀ ਉੱਥੇ ਜਗ੍ਹਾ ਨੇ।
ਮਾਲਵੇ ਦਾ ਸਭ ਤੋਂ ਵੱਡਾ, ਮਤਲਬ ਸਭ ਤੋਂ ਵੱਡੀ ਸਾਨੂੰ ਸਮੱਸਿਆ ਇਹ ਸੀ ਜੀ, ਮੈਂ ਹੁਣ ਮੌਕੇ ਦਾ ਪ੍ਰੈਜ਼ੀਡੈਂਟ ਹਾਂ, ਸਾਨੂੰ ਤਕਰੀਬਨ ਇੱਕ ਸਾਲ ਦੇ ਵਿੱਚ ਚਾਰ ਤੋਂ ਪੰਜ ਨੋਟਿਸ ਹੈ ਜਿਹੜੇ ਉਹ ਟ੍ਰੈਫਿਕ ਪੁਲਿਸ ਔਰ ਐਸਐਸਪੀ ਆਫਿਸ ਤੋਂ ਜਿਹੜੇ ਉਹ ਆਉਂਦੇ ਸੀ, ਕਿਉਂਕਿ ਸ਼ਹਿਰ ਵਾਸੀ ਪਰੇਸ਼ਾਨ ਸੀ। ਸਾਡੇ ਕੋਲੇ ਉਹਦਾ ਕੋਈ ਹੱਲ ਨਹੀਂ ਸੀ, ਪਰ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ, ਹੱਲ ਮਤਲਬ ਸਾਨੂੰ ਮਿਲਿਆ ਤੇ ਅਸੀਂ ਉਹਨੂੰ ਸਕਿਪ ਨਹੀਂ ਕੀਤਾ ਜੀ। ਸਾਨੂੰ ਬਹੁਤ ਵਾਜਬ ਰੇਟ ਦੇ ਉੱਪਰ ਜਿਹੜੀ ਇਹ ਜਗ੍ਹਾ ਮਿਲੀ ਹੈ। ਤੋ ਹੁਣ ਤਾਂ ਸੁਣਨ ਦੇ ਵਿੱਚ ਆਇਆ ਕਿ ਬੱਸ ਸਟੈਂਡ ਵੀ ਆ ਗਿਆ, ਤਾਂ ਸਾਰਾ ਸ਼ਹਿਰ ਹੈ ਜਿਹੜਾ ਉਹ ਇਧਰ ਨੂੰ ਕਨਵਰਟ ਹੋਊਗਾ। ਇਹ ਮਹਾਰਾਜ ਦੀ ਬੜੀ ਕਿਰਪਾ ਸਾਡੀ, ਮਤਲਬ ਸਾਫ਼ ਨੀਅਤ ਨੂੰ, ਕਿਉਂਕਿ ਅਸੀਂ ਜਿਹੜਾ ਡਿਸੀਜਨ ਲਿੱਤਾ ਸੀ ਉਹ ਸਿਰਫ ਤੇ ਸਿਰਫ ਸ਼ਹਿਰ ਵਾਸੀਆਂ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਉਹਨੂੰ ਹੱਲ ਕਰਨ ਦੇ ਲਈ ਹੀ ਇਹ ਜਿਹੜਾ ਕਾਰ ਬਾਜ਼ਾਰ ਉਹ ਬਾਹਰ ਕੱਢਿਆ ਸੀ।
ਕਹਿੰਦੇ ਸੀ ਪਾਤੜਾਂ ਦਾ, ਦਿੱਲੀ ਤੋਂ ਬਾਅਦ ਪਾਤੜਾਂ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਆ, ਹੁਣ ਬਠਿੰਡਾ ਦਿੱਲੀ ਤੋਂ ਬਾਅਦ ਸੈਕੰਡ ਬਠਿੰਡਾ ਆ ਗਿਆ ਨਾ।
ਬਿਲਕੁਲ ਜੀ ਬਿਲਕੁਲ, ਮਤਲਬ ਇਹ ਅਸੀਂ ਜਿਹੜਾ ਹੈਗਾ ਪਾਸੇ ਆਸੇ ਤੇ ਸਾਡੇ ਜਿਹੜੇ ਚੰਗੇ ਡੀਲਰ ਭਰਾ ਹੈਗੇ ਨੇ, ਚੰਗਾ ਰੁਤਬਾ ਰੱਖਣ ਵਾਲੇ ਆ, ਰਸੂਖ ਵਾਲੇ ਆ, ਅਸੀਂ ਉਹਨਾਂ ਦੇ ਨਾਲ ਪ੍ਰੋਪਰ ਟੱਚ ਦੇ ਵਿੱਚ ਆ ਕਿ ਤੁਸੀਂ ਵੀ ਆਓ, ਜਗ੍ਹਾ ਪਰਚੇਜ਼ ਕਰੋ, ਇੱਥੇ ਸਾਡੇ ਨਾਲ ਬੈਠੋ, ਤਾਂ ਕਿ ਆਪਾਂ ਜਿਹੜਾ ਮਾਲਵੇ ਦਾ ਤਾਂ ਵੱਡਾ ਕਾਰ ਬਾਜ਼ਾਰ ਬਣਾਇਆ ਹੀ ਬਣਾਇਆ, ਜੇ ਨਾ ਗੱਲ ਬਹੁਤੀ ਵੱਡੀ ਕਰੀ ਤਾਂ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਕਾਰ ਬਾਜ਼ਾਰ ਹੈ ਉਹ ਬਠਿੰਡੇ ਦੇ ਵਿੱਚ ਜਿਹੜਾ ਉਹਨੂੰ ਬਣਾ ਲਈਏ।
ਇਹ ਬਿਲਕੁਲ ਕੀ ਬਾਤ ਹੈ ਜੀ, ਬਠਿੰਡੇ ਦੇ ਵਿੱਚ ਹੋਊਗਾ ਪੰਜਾਬ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ।
ਤਾਂ ਸ਼ਹਿਰ ਵਾਸੀਆਂ ਨੂੰ ਤਾਂ ਰਾਹਤ ਮਿਲੂਗੀ ਮਿਲੂਗੀ, ਜੇ ਜਿਹੜੇ ਕਾਰ ਕਸਟਮਰ ਖਰੀਦਣ ਆਉਣਗੇ ਉਹਨਾਂ ਨੂੰ ਇੱਕੋ ਹੀ ਜਗ੍ਹਾ ਤੇ ਜਿਹੜੀਆਂ ਹੈਗੀਆਂ ਕਾਰਾਂ, ਪੰਦਰਾਂ ਸੌ ਕਾਰਾਂ ਇਹਨਾਂ ਨੇ ਕਿਹਾ ਕਿ ਲਗਭਗ ਇੱਕ ਟਾਈਮ ਦੇ ਵਿੱਚ ਪੰਦਰਾਂ ਬਹੁਤ ਹੁੰਦੀਆਂ ਨੇ।
ਜਿੰਨੇ ਵੀ ਹੈਗੇ ਡੀਲਰ ਪਾਰਕਿੰਗ ਦੀ ਆਉਂਦੀ
ਇੱਥੋਂ ਮਤਲਬ ਵੀ ਜਿਹੜਾ ਆਊਗਾ ਖਾਲੀ ਨਹੀਂ ਮੁੜਨਾ ਇੱਕ ਵਾਰੀ, ਕਿਉਂਕਿ ਸ਼ਹਿਰ ਦੇ ਅੱਡ ਅੱਡ ਥਾਂ ਤੇ ਜਾ ਕੇ ਕਾਰ ਦੇਖਣੀ ਪੈਂਦੀ ਸੀ ਕਦੇ, ਪਰ ਇੱਥੇ ਇੱਕ ਜਗ੍ਹਾ ਤੇ, ਇੱਕ ਮੰਚ ਤੇ, ਇੱਕ ਜਗ੍ਹਾ ਤੇ ਸਾਰੇ ਆਪਸ਼ਨ ਉਹਨੂੰ ਮਿਲ ਜਾਣਗੇ, ਕਿਹੜੀ ਮਰਜ਼ੀ ਕਾਰ ਖਰੀਦਣੀ ਹੈ।
ਤੇ ਇੱਥੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕੋਈ ਵੀ ਬੰਦਾ ਕਿਸੇ ਵੀ ਕਸਟਮਰ ਨਾਲ ਕੋਈ ਜੇ ਕਰੂਗਾ ਤਾਂ ਅਸੀਂ ਕਸਟਮਰ ਦਾ ਸਾਥ
ਤੇ ਇਹਨਾਂ ਨੇ ਕਿਹਾ ਕਿ ਸਾਡਾ ਟੀਚਾ ਹੈ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਕਾਰ ਬਾਜ਼ਾਰ ਹੈ ਇੱਥੇ ਬਣਾਈਏ, ਤੇ ਹਰ ਫੈਸਿਲਿਟੀ ਹੈ।
ਬਹੁਤ ਵਧੀਆ ਗੱਲ
ਜੇ ਕਾਰ ਦੀ ਕੋਈ ਟਰਾਈ ਲੈਣੀ ਹੈ ਤਾਂ ਬਾਹਰ ਜਾਣ ਦੀ ਲੋੜ ਨਹੀਂ।
ਠੀਕ ਹੈ। ਤੁਹਾਨੂੰ ਕੀ ਕਹਿਣਾ ਚਾਹੋਗੇ? ਵਧੀਆ, ਬਹੁਤ ਸੋਹਣਾ ਉਪਰਾਲਾ ਹਨਾ ਇਹ ਜਿਹੜੇ।
ਬਈ ਇਹ ਨਾ ਬਹੁਤ ਵਧੀਆ, ਇੱਕ ਤਾਂ ਜਗ੍ਹਾ ਸਾਡੇ ਡੀਲਰ ਭਰਾਵਾਂ ਕੋਲੇ ਸਾਰਿਆਂ ਕੋਲੇ ਆਪਦੀ ਹੋ ਗਈ ਹੈ ਨਾ, ਸਾਰੇ ਰੈਂਟ 'ਤੇ ਬੈਠੇ ਸੀ, ਰੈਂਟ ਬਹੁਤ ਸੀਗਾ। ਇੱਕ ਉੱਥੇ ਪਾਰਕਿੰਗ ਦੀ ਸਮੱਸਿਆ ਸੀਗੀ, ਕਾਰਾਂ ਖੜ੍ਹਾਉਣ ਦੀ ਦਿੱਕਤ ਸੀ। ਸਾਨੂੰ ਇੱਥੇ ਪਾਰਕਿੰਗ ਦੀ ਸਮੱਸਿਆ ਨਹੀਂ ਆਊਗੀ। ਜਿਵੇਂ ਕਸਟਮਰ ਆਉਂਦਾ ਕੋਈ ਉਹਨੂੰ ਟਰਾਈ ਦਵਾਉਣ ਲੱਗੇ, ਉਹਦੀ ਸਮੱਸਿਆ ਨਹੀਂ ਆਊਗੀ। ਉੱਥੇ ਟਰੈਫਿਕ ਬਹੁਤ ਸੀਗਾ, ਉਹਨੂੰ ਦੇਖਦੇ ਹੋਏ ਅਸੀਂ ਇੱਥੇ ਲਈ ਹੈ ਜਗ੍ਹਾ। ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗਿਆ ਇੱਥੇ। ਹੁਣ ਜਿਵੇਂ ਸਾਡੇ ਨਾਲ ਇਹ ਸੋਨੀਆ ਆਟੋ ਫਾਈਨਾਂਸ ਵਾਲੇ, ਇਹ ਵੀ ਇੱਥੇ ਆ ਗਏ, ਦੀਪਕ ਵਾਲੀਆ ਜੀ, ਠੀਕ ਹੈ। ਕਸਟਮਰ ਨੂੰ ਫਾਈਨਾਂਸ ਦੀ ਵੀ ਇੱਥੇ ਹੀ ਉਹ ਕਰਵਾਵਾਂ ਹੈ ਨਾ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਬਾਕੀ ਤੁਸੀਂ ਭਰਾ ਹੋ ਸਾਡੇ ਨਾਲ, ਤੁਹਾਡੇ ਸਹਿਯੋਗ ਨਾਲ।
ਤਾਂ ਬਿਲਕੁਲ ਸੋਨੂ ਬਰਾੜ ਕਿਸੇ ਨੂੰ ਕੋਈ
ਤਾਂ ਤਾਂ ਸਾਰੀ ਜਿਹੜੀ ਸਰਵਿਸ ਆ ਉਹ ਇੱਕੋ ਜਗ੍ਹਾ ਤੇ ਕਸਟਮਰ ਨੂੰ ਮਿਲ ਜੂਗੀ, ਚਾਹੇ ਉਹ ਫਾਈਨੈਂਸ ਦੀ ਹੈ, ਚਾਹੇ ਰਿਪੇਅਰ ਦੀ ਹੈ ਤੇ ਚਾਹੇ ਕਾਰ।
ਹਾਂਜੀ
ਮੈਂ ਸਿਵਲ ਲਾਈਨ ਬਠਿੰਡੇ 'ਚ ਮੇਰਾ ਸੋਨੀਆ ਆਟੋ ਫਾਈਨਾਂਸ ਦਾ ਤੀਹ ਸਾਲਾਂ ਤੋਂ ਕਾਰੋਬਾਰ ਹੈਗਾ ਜੀ।
ਆਜੋ ਬਾਈ ਜੀ ਤੁਸੀਂ ਵੀ। ਹਾਂਜੀ, ਅੱਛਾ।
ਅਤੇ ਮੈਂ ਇਹ ਸੋਚ ਕੇ ਹੀ ਇੱਥੇ ਆਇਆ ਸੀਗਾ ਵੀ ਮੇਰੇ ਸਾਰੇ ਭਰਾ, ਕਿਉਂਕਿ ਮੇਰਾ ਕਾਰਾਂ ਦਾ ਫਾਈਨਾਂਸ ਹੀ ਹੈ ਸਿੰਪਲੀ, ਟਰਾਂਸਪੋਰਟ ਦਾ ਵੀ ਹੈਗਾ ਵੈਸੇ ਕਮਰਸ਼ੀਅਲ ਗੱਡੀਆਂ ਦਾ, ਪਰ ਨੱਬੇ ਪਰਸੈਂਟ ਕਾਰਾਂ ਹੀ ਮੈਂ ਪ੍ਰੋਵਾਈਡ ਕਰਦਾ ਜਿੰਨਾ 'ਤੇ ਫਾਈਨਾਂਸ ਕਰਦਾ। ਅਤੇ ਮੇਰਾ ਮਿੱਤਾ ਇਹੀ ਰਹਿੰਦਾ ਵੀ ਬੰਦਾ ਜਦੋਂ ਆਇਆ ਨਾਲ ਦੀ ਨਾਲ ਵੀ ਉਹਦੇ ਡਾਕੂਮੈਂਟ ਇਕੱਠੇ ਕਰਕੇ ਡਿਸੀਜ਼ਨ ਪੰਦਰਾਂ ਵੀਹ ਮਿੰਟ 'ਚ ਮੈਂ ਦੇ ਦਿੰਦਾ ਅਤੇ ਵਿਦਇਨ ਟੂ ਔਰ ਥਰੀ ਡੇਜ਼ ਮੈਂ ਉਹਦੀ ਪੇਮੈਂਟ ਕਰ ਦਿੰਦਾ ਜੀ।
ਹੂੰ
ਅਤੇ ਉਹਦੇ ਨਾਲ ਇਹਨਾਂ ਨੂੰ ਵੀ ਮੇਰਾ ਸਹਿਯੋਗ ਮਿਲੂਗਾ ਅਤੇ ਮੈਨੂੰ ਵੀ ਕਸਟਮਰ ਮਿਲੂਗਾ।
ਹੂੰ
ਨੈਚੁਰਲੀ ਹੈ, ਫਾਈਨਾਂਸਰ ਨੂੰ ਤਾਂ ਕਸਟਮਰ ਵਧੀਆ ਚਾਹੀਦੇ ਹੁੰਦੇ।
ਹੂੰ ਤੁਸੀਂ ਫਾਈਨੈਂਸ ਕਰਦੇ ਹੋ ਗੱਡੀਆਂ ਜੀ ਫਿਰ?
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਪਣਾ ਵੀ ਅਹ, ਕਿਸ ਨਾਮ ਤੇ?
ਹਾਂਜੀ, ਆਪਣਾ ਵੀ ਕਾਰ ਆਪਣਾ ਡੀ ਕੇ ਮੋਟਰ ਦੇ ਨਾਮ 'ਤੇ ਆ, ਸੌ ਫੁੱਟੀ 'ਤੇ।
ਅੱਛਾ ਅੱਛਾ ਜੀ।
ਹਾਂਜੀ।
ਵਧੀਆ ਇਹ ਆਪਣਾ ਜਿਹੜਾ ਉਪਰਾਲਾ, ਸਾਰੇ ਇਕੱਠੇ ਹੋ ਜਾਣਗੇ।
ਹਾਂਜੀ, ਬਹੁਤ ਵਧੀਆ ਉਪਰਾਲਾ ਇਹ, ਕਿਉਂਕਿ ਸਾਰੇ ਸਾਡੇ ਡੀਲਰ ਭਰਾ ਮੰਦੇ, ਸਾਨੂੰ ਐਂ ਸੀਗਾ ਵੀ ਅਸੀਂ ਆਪਦੀ ਜਗ੍ਹਾ ਲਈਏ, ਅਤੇ ਇਹਦੇ ਵਿੱਚ ਹੁਣ ਇੱਥੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਗੱਲ ਕੀਤੀ ਸੀ ਪ੍ਰਿੰਸ ਜੀ ਨਾਲ, ਤਾਂ ਉਹ ਤੋਂ ਬਹੁਤ ਵਧੀਆ ਉਪਰਾਲਾ ਹੋਇਆ, ਸਾਨੂੰ ਸਾਰਿਆਂ ਨੂੰ ਆਪਦੀ ਜਗ੍ਹਾ ਬਣ ਗਈ। ਮੇਨ ਤਾਂ ਇਹੀ ਆ, ਪਹਿਲਾਂ ਰੈਂਟ ਵਗੈਰਾ ਬਹੁਤ ਜ਼ਿਆਦਾ ਸੀਗੇ, ਬਾਕੀ ਟਰੈਫਿਕ ਦੀ ਬਹੁਤ ਸਮੱਸਿਆ ਸੀਗੀ। ਹਾਂਜੀ।
ਤਾਂ ਬਿਲਕੁਲ ਜੀ, ਇੱਕ ਗੱਲ ਹੋਰ ਆ, ਜੇ ਕੋਈ ਹੁਣ ਆਸੇ ਪਾਸੇ
ਤਾਂ ਇਹਦੇ ਨਾਲ ਸ਼ਹਿਰ ਦੀ ਸਮੱਸਿਆ ਵੀ ਜਿਹੜੀ ਟ੍ਰੈਫਿਕ ਦੀ ਸੀਗੀ, ਉਹ ਵੀ ਹੱਲ ਹੋ ਗਈ, ਕਿਉਂਕਿ
ਮੌੜ ਮੰਡੀ ਹੋ ਗਈ,
ਕਾਰਾਂ ਕਾਰ ਬਾਜ਼ਾਰ ਸ਼ਹਿਰ ਦੇ ਵਿੱਚ ਸੀਗਾ ਤਾਂ ਭੀੜ ਹੋ ਜਾਂਦੀ ਸੀਗੀ, ਤਾਂ ਟ੍ਰੈਫਿਕ ਰੁਕਦਾ ਸੀ।
ਬਾਜ਼ਾਰ ਆ ਜੇ ਇੱਥੇ
ਤੇ ਇੱਥੇ ਇੱਕ ਜਗ੍ਹਾ ਤੇ ਆ ਕੇ ਜਿਹੜੀ ਹੈ ਸਰਵਿਸ ਕਸਟਮਰ ਨੂੰ ਵਧੀਆ ਮਿਲੂਗੀ, ਤੇ ਚਾਹੇ ਫਾਈਨੈਂਸ ਦੀ ਹੈ, ਚਾਹੇ ਕੋਈ ਰਿਪੇਅਰ ਦੀ ਹੈ, ਚਾਹੇ ਕਾਰ ਖਰੀਦਣੀ ਹੈ, ਤਾਂ ਇੱਥੇ ਜਿਹੜਾ ਇੱਕ ਵਾਰੀ ਇਹ 'ਚ ਵੜ ਗਿਆ ਬਿਜ਼ਨਸ ਪਾਰਕ 'ਚ, ਉਹ ਬਾਹਰ ਖਾਲੀ ਖਾਲੀ ਮੁੜ ਕੇ ਨਹੀਂ ਆਉਣਾ, ਕਿਉਂਕਿ ਸਾਰੇ ਆਪਸ਼ਨ ਇੱਥੇ ਮਿਲ ਜਾਣਗੇ। ਤਾਂ ਅਸੀਂ ਲੋਕੇਸ਼ਨ ਵੀ ਪਾ ਦਾਂਗੇ, ਐਡਰੈਸ ਵੀ ਲਿਖ ਦਾਂਗੇ ਉੱਤੇ। ਜੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਧੀਆ ਇਹ ਜਿਹੜਾ ਬਿਜ਼ਨਸ ਪਾਰਕ ਬਣੂਗਾ। ਤਾਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ Dev Karan, ਜੈ ਹਿੰਦ, ਜੈ ਭਾਰਤ।
ਬਠਿੰਡੇ ਦਾ ਕਾਰ ਬਾਜ਼ਾਰ ਹੈ ਜਿਹੜਾ।